ਕੁਦਰਤ ਦੀ ਮਾਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਿਹਾ ਮੈਂ, ਇਸ ਪਰਿਵਾਰ ਦੇ ਉੱਤੇ ਵੀ ਕੁਦਰਤ ਦੀ ਮਾਰ ਪਈ ਹੈ। ਇਹ ਰੁੜ ਗਏ ਸੀ ਉਹਦੇ ਵਿੱਚ।
ਜਦੋਂ ਪੰਜ ਵਜੇ ਦਾ ਟਾਈਮ ਦੇਖਿਆ ਸਵੇਰੇ, ਇਹ ਰੁੜ ਗਏ ਇਹ।
ਅੱਛਾ, ਅੱਗੇ ਤੱਕ ਪਾਣੀ ਗਿਆ ਹੋਇਆ ਸਾਰਾ?
ਇੰਨਾ ਇੰਨਾ ਪਾਣੀ ਆ ਗਿਆ ਸੀਗਾ ਜੀ।
ਅੱਛਾ, ਇੰਨਾ ਇੰਨਾ ਪਾਣੀ ਆ ਗਿਆ ਸੀ।
ਚਾਰ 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 ਫੁੱਟ ਪਾਣੀ ਆ ਗਿਆ ਸੀਗਾ ਜੀ। ਕੁਦਰਤ ਦੀ ਦੇਣ ਨਾਲ ਜੀ ਬਹੁਤ ਨੁਕਸਾਨ ਹੋ ਗਿਆ ਜੀ। ਜਿਹੜੀ ਹੱਥੀਂ ਮਿਹਨਤ ਕੀਤੀ ਹੋਈ ਸੀ, ਦੀਵਾਲੀ ਤਾਂ ਜੀ ਸਾਡੀ ਪਹਿਲਾਂ ਹੀ ਲੱਗ ਗਈ ਜੀ, ਮ- ਕੁਦਰਤ ਨੇ ਲਾਤੀ ਜੀ। ਪੂਰੇ ਸਾਲ ਦੀ ਕਮਾਈ ਸਾਡੀ ਦੀਵਾਲੀ ਤੇ ਹੀ ਹੁੰਦੀ ਹੈ ਜੀ। ਛੇ ਛੇ ਮਹੀਨੇ ਲੱਗੇ ਰਹਿੰਦੇ ਆ।
ਅੱਛਾ, ਇਹ ਇਹ ਸਾਰੇ ਟੁੱਟ ਗਏ ਹੋਏ ਨੇ ਇੱਕ ਤਰ੍ਹਾਂ ਦੇ ਨਾ।
ਇਹ ਵੀ ਟੁੱਟ ਗਏ, ਉਹ ਦੇਖੋ ਕਿੰਨੇ ਡੱਬੇ ਗਲ ਗਏ ਜੀ। ਸਾਰੀ ਮੀਂਹ ਦੇ ਪਾਣੀ ਨਾਲ ਜੀ ਇਹ ਤਿੰਨ ਮਹੀਨਿਆਂ ਦੀ ਮਿਹਨਤ ਕੀਤੀ ਹੋਈ ਖੂਹ ਖਾਤੇ 'ਚ ਚਲ ਗਈ ਜੀ।
ਸੋ ਕੁਦਰਤ ਦੀ ਮਾਰ ਜਦੋਂ ਪੈਂਦੀ ਹੈ ਤੇ ਵੱਡੇ ਵੱਡੇ ਬੰਦਿਆਂ ਨੂੰ ਹਿਲਾ ਦਿੰਦੀ ਹੈ। ਸੋ ਅੱਜ ਲੁਧਿਆਣੇ ਮੌਜੂਦ ਆ ਬੁੱਢੇ ਨਾਲੇ ਦੇ ਕੰਢੇ ਤੇ। ਇਹ ਲੋਕ ਜਿਹੜੇ ਸ਼ਖਸ ਤੁਹਾਨੂੰ ਪਿੱਛੇ ਖੜੇ ਨਜ਼ਰ ਆ ਰਹੇ ਹੈ, ਇਹ ਮਿੱਟੀ ਦੇ ਬਰਤਨ ਬਣਾਉਣ ਵਾਲੇ ਸ਼ਖਸ ਨੇ। ਜਦੋਂ ਹੁਣ ਦੀਵਾਲੀ ਜਾਂ ਤਿਉਹਾਰ ਫੈਸਟੀਵਲ ਸੀਜ਼ਨ ਆ ਰਹੇ ਨੇ, ਉਦੋਂ ਮਿੱਟੀ ਦੇ ਬਰਤਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਔਰ ਇਹ ਮਿੱਟੀ ਦੇ ਕਲਾਕਾਰ ਨੇ ਮਿੱਟੀ ਨੂੰ ਜਿਹੜੀ ਹੈ ਆਕਾਰ ਦੇ ਕੇ ਉਹਦੇ ਦੀਵੇ ਬਣਾਉਂਦੇ ਨੇ ਜਾਂ ਉਹਦੀਆਂ ਹੋਰ ਚੀਜ਼ਾਂ ਜੋ ਬਣਨ ਵਾਲੀਆਂ, ਮੂਰਤੀਆਂ ਬਣਨ ਵਾਲੀਆਂ, ਕੋਈ ਵੀ ਆਕਾਰ ਦੇਣ ਲਈ ਇਹਨਾਂ ਦੇ ਹੱਥ ਜਿਹੜੇ ਨੇ ਉਹ ਆਕਾਰ ਦੇਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਪਰ ਅੱਜ ਕੁਦਰਤ ਦੀ ਮਾਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਿਹਾ ਮੈਂ, ਇਸ ਪਰਿਵਾਰ ਦੇ ਉੱਤੇ ਵੀ ਕੁਦਰਤ ਦੀ ਮਾਰ ਪਈ ਹੈ। ਆ ਜਿਹੜੇ ਤੁਸੀਂ ਡਰਮ ਦੇਖ ਰਹੇ ਹੋ, ਇਹ ਬਾਹਰ ਜਿਹੜਾ ਬੁੱਢਾ ਨਾਲਾ, ਗੰਦਾ ਨਾਲਾ ਜਿਹਨੂੰ ਕਹਿੰਦੇ ਹੋ, ਉਹ ਵਹਿ ਰਿਹਾ, ਇਹ ਉਹਦੇ ਵਿੱਚੋਂ ਕੱਢ ਕੇ ਲਿਆਇਆ ਗਿਆ ਇਹ ਨੌਜਵਾਨ। ਇਹ ਰੁੜ ਗਏ ਸੀ ਉਹਦੇ ਵਿੱਚ।
ਤੰਦੂਰ ਸੀਗੇ
ਸੋ ਅ, ਅ, ਤੁਸੀਂ ਦੱਸੋ ਵੀ ਕੀ ਬੀਤੀ ਹੈ, ਇਹ ਕਿੱਦਾਂ ਡਰਮ ਜਿਹੜੇ ਨੇ ਬਾਹਰ ਰੱਖੇ ਹੋਏ ਤੁਸੀਂ, ਇਹ ਕਿੱਦਾਂ ਕਿੱਥੇ ਗਏ? ਜਦੋਂ ਮੀਂਹ ਪੈ ਰਿਹਾ ਸੀ ਉਦੋਂ ਦੀ ਗੱਲ ਹੈ?
ਇਹ ਜੀ। ਸਵੇਰੇ ਸਾਢੇ ਤਿੰਨ ਵਜੇ ਮੀਂਹ ਪੈਣਾ ਚਾਲੂ ਹੋਇਆ ਜੀ, ਉਦੋਂ ਤਾਂ ਤੰਦੂਰ ਸੀਗੇ ਸਾਡੇ ਇਹ ਪਏ ਹੋਏ ਸੀਗੇ। ਜਦੋਂ ਪੰਜ ਵਜੇ ਦਾ ਟਾਈਮ ਦੇਖਿਆ ਸਵੇਰੇ, ਇਹ ਰੁੜ ਗਏ ਇਹ। ਇਹ ਖਾਲੀ ਫਿਰ ਡਰਾਮੀ ਕੱਢ ਕੇ ਲਿਆਂਦੇ, ਵਿੱਚੋਂ ਜਿਹੜੇ ਤੰਦੂਰ ਸੀਗੇ ਉਹ ਸਭ ਗਲ ਗਏ।
ਮਤਲਬ ਇਹ ਤਿਆਰ ਸੀਗਾ, ਅੰਦਰ ਮਿੱਟੀ ਵਗੈਰਾ ਜੋ ਸੀ ਉਹ ਪਈ ਪਈ ਹੋਈ ਸੀ।
ਮਿੱਟੀ ਮੁੱਟੀ ਸਭ ਕੁਝ ਲੱਗਿਆ ਹੋਇਆ ਸੀ, ਤਿਆਰ ਸੀਗੇ ਤੰਦੂਰ। ਜਿਹੜੇ ਵਿਆਹ ਸ਼ਾਦੀਆਂ 'ਚ, ਹੋਟਲਾਂ 'ਚ, ਪਾਰਟੀਆਂ 'ਚ ਜਿਹੜੀ ਰੋਟੀਆਂ ਰਾਟੀਆਂ ਲਾਉਂਦੇ ਨੇ, ਇਹ ਉਹ ਤੰਦੂਰ ਸੀਗੇ ਜੀ। ਅਤੇ ਤੰਦੂਰ ਵੀ ਖਰਾਬ ਹੋ ਗਏ ਜੀ।
ਹੋਰ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਬਾਕੀ
ਤੁਸੀਂ ਇੱਥੇ ਖੜੇ ਹੋ, ਗਾਰ ਅੰਦਰ ਤੱਕ ਆਈ ਹੋਈ ਹੈ ਤੁਹਾਡੇ। ਇਹ ਜਿਹੜੀ ਇਹ ਬਾਹਰੋਂ ਰੁੜ ਕੇ ਅੰਦਰ ਤੱਕ ਆ ਗਈ ਹੋਣੀ ਹੈ ਨਾ?
ਹਾਂਜੀ ਹਾਂਜੀ, ਅੱਗੇ
ਅੱਛਾ, ਅੱਗੇ ਤੱਕ ਪਾਣੀ ਗਿਆ ਹੋਇਆ ਸਾਰਾ। ਹੋਰ ਕੀ ਕੀ ਅ, ਬਣਾਉਂਦੇ ਹੋ ਤੇ ਕੀ ਕੀ ਨੁਕਸਾਨ ਜਿਹੜਾ ਤੁਹਾਨੂੰ ਦੇਖਣਾ ਪਿਆ?
ਹੁਣ ਅੱਗੇ ਦੇ ਆਹ ਜੀ ਮਿੱਟੀ ਦੇ ਕਰਵੇ ਹੋ ਗਏ ਜੀ, ਦੀਵੇ ਹੋ ਗਏ।
ਹੂੰ ਹੂੰ ਤੇ ਪਾਣੀ ਅੰਦਰ ਤੱਕ ਆ ਗਿਆ ਸੀ?
ਆਹ ਦੇਖੋ, ਬਹੁਤ ਬਹੁਤ ਇੰਨਾ ਇੰਨਾ ਪਾਣੀ ਆ ਗਿਆ ਸੀਗਾ ਜੀ।
ਅੱਛਾ, ਇੰਨਾ ਇੰਨਾ ਪਾਣੀ ਆ ਗਿਆ ਸੀ।
ਚਾਰ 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 ਫੁੱਟ ਪਾਣੀ ਆ ਗਿਆ ਸੀਗਾ ਜੀ।
ਹੂੰ
ਅਤੇ ਜੀ ਬਹੁਤ ਨੁਕਸਾਨ ਹੋ ਗਿਆ। ਦੀਵਿਆਂ ਦੇ ਡੱਬੇ ਭਰੇ ਦੇ ਭਰੇ ਇੱਦਾਂ ਹੀ ਗਲ ਗਏ ਜੀ ਉਹ। ਉਹਨਾਂ ਦੇ ਹੁਣ ਦੁਬਾਰਾ ਦੀਵੇ ਕਲਰ ਕਰਾਂਗੇ, ਫਿਰ ਦੁਬਾਰਾ ਪੈਕਿੰਗ ਕਰਾਂਗੇ, ਫਿਰ ਜੀ ਉਹਨਾਂ ਦਾ ਕੁਛ ਸਾਨੂੰ ਲਾਭ ਹੋ ਸਕਦਾ ਜੀ।
ਮਤਲਬ ਇਹ ਸੀਜ਼ਨਲ ਕੰਮ ਹੁੰਦਾ ਕਿਉਂਕਿ ਫੈਸਟੀਵਲ ਆ ਰਹੇ ਨੇ ਅੱਗੇ, ਤੁਸੀਂ ਪਹਿਲਾਂ ਬਣਾ ਕੇ ਤੁਸੀਂ ਸਟਾਕ ਕਰ ਲੈਂਦੇ ਹੋ ਸਾਰੀ ਚੀਜ਼, ਹੈ ਨਾ?
ਪਹਿਲ ਹਾਂਜੀ, ਦੋ ਦੋ ਤਿੰਨ ਮਹੀਨਿਆਂ ਤੋਂ ਪਹਿਲਾਂ ਹੀ ਸਟੋਕ ਕਰਨ ਲੱਗ ਜਾਂਦੇ। ਜਿੱਦਾਂ ਨਰਾਤੇ ਹੋ ਗਏ ਮਾਤਾ ਦੇ, ਖੇਤਰੀ ਬੀਜਣ ਵਾਲੇ ਡੋਂਗੇ, ਕਲਸ ਹੋ ਗਏ ਪਾਣੀ ਭਰਨ ਵਾਲੇ, ਕਰਵੇ ਹੋ ਗਏ ਕਰਵਿਆਂ ਦੇ ਵਰਤਾਂ ਵਾਸਤੇ, ਚੱਕਰੀਆਂ ਹੋ ਗਈਆਂ, ਦੀਵੇ ਹੋ ਗਏ ਦੀਵਾਲੀ ਦੇ। ਇਹ ਪਹਿਲਾਂ ਹੀ ਸਾਨੂੰ ਸਟੋਕ ਕਰਨੇ ਪੈਂਦੇ ਨੇ। ਆਹ ਦੇਖੋ ਕਰਵੇ ਨੇ ਜੀ, ਉਹ ਚੱਕਰੀਆਂ ਲੱਗੀਆਂ ਹੋਈਆਂ, ਦੀਵਾਲੀ ਦੀਆਂ ਮੂਰਤੀਆਂ, ਮਹਾਮਾਈ ਦੀਆਂ, ਨਰਾਤੇ ਦੀ ਮੂਰਤੀਆਂ ਨੇ, ਸਾਰੀਆਂ ਸਾਨੂੰ ਪਹਿਲਾਂ ਐਡਵਾਂਸ ਲਿਆ ਕੇ ਰੱਖਣੀਆਂ ਪੈਂਦੀਆਂ ਨੇ। ਇਹ ਕੁਦਰਤ ਦੀ ਦੇਣ ਨਾਲ ਜੀ ਬਹੁਤ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਜੀ।
ਲੱਗਦਾ ਵੀ ਜਿਹੜੀ ਹੱਥੀਂ ਮਿਹਨਤ ਕੀਤੀ ਸੀ ਕਿਤੇ ਨਾ ਕਿਤੇ ਉਹ ਪਾਣੀ 'ਚ ਵਹਿੰਦੀ ਨਜ਼ਰ ਆ ਰਹੀ ਹੈ।
ਜਿਹੜੀ ਹੱਥੀਂ ਮਿਹਨਤ ਕੀਤੀ ਹੋਈ ਸੀ, ਦੀਵਾਲੀ ਤਾਂ ਜੀ ਸਾਡੀ ਪਹਿਲਾਂ ਹੀ ਲੱਗ ਗਈ ਜੀ, ਮ ਕੁਦਰਤ ਨੇ ਲਾਤੀ ਜੀ। ਜੋ ਹੁਣ ਨਫਾ ਨੁਕਸਾਨ ਹੋਣ ਤੀ ਇਹ ਵੇਚਣ ਤੋਂ ਹੀ ਪਤਾ ਲੱਗਣਾ ਜੀ ਕੀ ਹੁਣ ਡੱਬੇ ਖੋਲ੍ਹਾਂਗੇ, ਦੇਖਾਂਗੇ ਕਿੰਨਾ ਬਚਣਾ ਕਿੰਨਾ ਨਹੀਂ ਬਚਣਾ। ਇਹ ਤਾਂ ਜੀ ਪਰਮਾਤਮਾ ਨੂੰ ਪਤਾ ਜੀ, ਅਸੀਂ ਉਹਦੇ ਭਾਣੇ ਬੈਠੇ ਹਾਂ ਜੀ।
ਕੀ ਲੱਗਦਾ ਮਤਲਬ ਪੂਰੇ ਸਾਲ ਦੀ ਕਮਾਈ ਤੁਸੀਂ ਇਸ ਮਿੱਟੀ ਤੋਂ ਵਿੱਚੋਂ ਕੱਢਦੇ ਹੋ, ਮਿੱਟੀ ਦੇ ਆਕਾਰ ਬਦਲਦੇ ਹੋ, ਮਿੱਟੀ ਦੀ ਮੂਰਤੀਆਂ ਬਣਾਉਂਦੇ ਹੋ, ਕੀ ਲੱਗਦਾ ਵੀ ਹੁਣ ਆਉਣ ਵਾਲਾ ਜਿਹੜਾ ਸਮਾਂ ਹੈ, ਬੱਚੇ ਵੀ ਹੋਣੇ ਤੁਹਾਡੇ, ਉਹ ਸਕੂਲਾਂ 'ਚ ਜਾਂਦੇ ਹੋਣੇ ਆ, ਰੋਟੀ ਪਾਣੀ ਦਾ ਜੁਗਾੜ ਹੋਣਾ, ਕਿੰਨਾ ਕੁਛ ਕਿਹੜਾ ਮਿਸਬੈਲੈਂਸ ਹੋ ਜਾਏਗਾ, ਸਾਰਾ ਕੁਝ ਕਰਨਾ ਔਖਾ ਨਹੀਂ ਹੋ ਜਾਏਗਾ ਹੁਣ?
ਹੁਣ ਤਾਂ ਜੀ ਬਹੁਤ ਔਖਾ ਹੋ ਜਾਣਾ ਜੀ, ਜਿਸ ਹਿਸਾਬ ਨਾਲ ਪਾਣੀ ਆ ਗਿਆ, ਜਿਸ ਹਿਸਾਬ ਨਾਲ ਤੰਦੂਰ ਰੁੜ ਗਏ, ਜਿਸ ਹਿਸਾਬ ਨਾਲ ਕਰਵਿਆਂ ਦਾ ਦੀਵਿਆਂ ਦੇ ਡੱਬੇ ਗਲ ਗਏ, ਬਹੁਤ ਮੁਸ਼ਕਿਲ ਹੋ ਜਾਣਾ ਜੀ। ਪੂਰੇ ਸਾਲ ਦੀ ਕਮਾਈ ਸਾਡੀ ਦੀਵਾਲੀ 'ਤੇ ਹੀ ਹੁੰਦੀ ਹੈ ਜੀ। ਛੇ ਛੇ ਮਹੀਨੇ ਲੱਗੇ ਰਹਿੰਦੇ ਹਾਂ, ਫਿਰ ਇਹਨਾਂ ਨੂੰ ਪੇਂਟ ਕਰਦੇ ਹਾਂ, ਫਿਰ ਸਜਾਉਂਦੇ ਹਾਂ, ਫਿਰ ਡੱਬਿਆਂ 'ਚ ਪੈਕਿੰਗ ਕਰਦੇ ਹਾਂ, ਫਿਰ ਗਾਹਕਾਂ ਕੋਲ ਜਾਂਦੇ ਨੇ, ਉਹ ਆਪਣਾ ਘਰ ਚਲਾਉਂਦੇ, ਅਸੀਂ ਆਪਣਾ ਘਰ ਚਲਾਉਂਦੇ ਹਾਂ। ਇਹ ਅੱਗੇ ਚੈਨ ਤੋਂ ਚੈਨ ਬਣੀ ਹੋਈ ਹੈ ਜੀ। ਹੁਣ ਦੇਖੋ ਸਾਡੇ ਕੋਲ ਨਹੀਂ ਮਿਲਣਾ, ਅੱਗੇ ਹੋਰ ਜਿਹੜੇ ਦੁਕਾਨਾਂ ਵਾਲੇ ਨੇ, ਰੇਹੜੀਆਂ ਵਾਲੇ ਨੇ, ਉਹਨਾਂ ਨੂੰ ਕਿੱਥੋਂ ਮਿਲਣਾ ਜੀ।
ਹੂੰ ਬਸ ਤੁਹਾਡੇ ਕੋਲ ਮੈਨੂਫੈਕਚਰਿੰਗ ਤੁਹਾਡੀ ਇੱਕ ਤਰ੍ਹਾਂ ਦੀ, ਤੁਸੀਂ ਅੱਗੇ ਮਾਲ ਬਣਿਆ ਹੋਇਆ ਵੀ ਨੁਕਸਾਨ ਹੋਇਆ ਕਿੱਥੇ ਹੈ ਕੋਈ ਅੱਗੇ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਆਹ ਆਹ ਦੇਖੋ ਕਰਵਿਆਂ ਦੇ ਕਰਵੇ ਟੁੱਟ ਗਏ,
ਅੱਛਾ, ਇਹ ਇਹ ਸਾਰੇ ਟੁੱਟ ਗਏ ਹੋਏ ਨੇ ਇੱਕ ਤਰ੍ਹਾਂ ਦੇ ਨਾ।
ਇਹ ਵੀ ਟੁੱਟ ਗਏ। ਉਹ ਦੇਖੋ ਕਿੰਨੇ ਡੱਬੇ ਗਲ ਗਏ ਜੀ।
ਅੱਛਾ,
ਆਹ ਸਾਰੇ ਹੀ ਸਾਰੇ ਮੀਂਹ ਦੇ ਪਾਣੀ ਨਾਲ ਜੀ ਸਭ ਬੈ ਖਰਾਬ ਹੋ ਗਏ ਜੀ। ਇਹਨਾਂ ਨੂੰ ਹੁਣ ਦੁਬਾਰਾ ਪੇਂਟ ਕਰਾਂਗੇ, ਧੋਵਾਂਗੇ, ਫਿਰ ਦੁਬਾਰਾ ਲਿਫਾਫਿਆਂ 'ਚ ਪਾ ਕੇ ਫਿਰ ਸਜਾਵਾਂਗੇ ਇਹਨਾਂ।
ਪਰ ਜਿਹੜੇ ਟੁੱਟ ਗਏ ਉਹ ਤਾਂ ਇੱਕ ਤਰ੍ਹਾਂ ਦੇ ਵੇਸਟ ਹੋ ਗਏ।
ਇੱਕ ਜਿਹੜੇ ਟੁੱਟ ਗਏ ਇੱਕ ਤਰ੍ਹਾਂ ਦੀ ਮਿੱ ਖਤਮ ਹੋ ਗਏ, ਮਿੱਟੀ ਹੋ ਗਏ ਉਹ ਜੀ।
ਹੂੰ ਤੇ ਜਿਹੜਾ ਆਹ ਮਾਲ ਹੈ ਜਿਹੜਾ ਗਿੱਲਾ ਹੋ ਗਿਆ, ਇਹ ਚੋਂ ਕੁਝ ਬਚਿਆ ਕਿ ਸਾਰਾ ਖਰਾਬ ਹੋ ਗਿਆ?
ਇਹ 'ਚੋਂ ਜੀ ਅੱਧਾ ਬਚਿਆ ਜੀ, ਅੱਧਾ ਬਚ ਗਿਆ ਵਾ। ਹੁਣ ਅੱਧੇ ਨੂੰ ਇਹਨੂੰ ਪੇਂਟ ਕਰਕੇ ਫਿਰ ਦੁਬਾਰਾ ਤਿਆਰ, ਦੁਬਾਰਾ ਮਿਹਨਤ ਕਰਨੀ ਪੈਣੀ ਜੀ।
ਮਤਲਬ ਦੁਬਾਰਾ ਦੁਬਾਰਾ ਮਿਹਨਤ ਕਰਨੀ ਪਏਗੀ ਸਾਰੀ।
ਇਹ ਤਿੰਨ ਮਹੀਨਿਆਂ ਦੀ ਮਿਹਨਤ ਕੀਤੀ ਹੋਈ ਖੂਹ ਖਾਤੇ 'ਚ ਚਲ ਗਈ ਜੀ।
ਇਹ ਪਹਿਲਾਂ ਵੀ ਕਦੀ ਇੱਦਾਂ ਪਾਣੀ ਆਇਆ ਕੁਦਰਤੀ ਆਫਤ ਕਿ ਪਹਿਲੀ ਵਾਰ ਆਇਆ ਇੱਦਾਂ?
ਇਹ ਪਹਿਲੀ ਵਾਰੀ ਆਇਆ ਜੀ। ਸਾਡੇ ਡੈਡੀ ਹੁਣਾਂ ਨੂੰ ਇੱਥੇ ਘੱਟੋ ਘੱਟ ਵੀ ਸਾਡੀ ਉਮਰ ਚਾਲੀ ਸਾਲ ਦੀ ਹੋ ਗਈ ਜੀ, ਕਦੇ ਇਹ ਜਿਹਾ ਪਾਣੀ ਦੇਖਿਆ ਹੀ ਨਹੀਂ ਸੀਗਾ ਜੀ ਅਸੀਂ। ਪਾਣੀ ਆਉਂਦਾ ਸੀਗਾ ਨਾਲੋਂ ਨਾਲ ਹੀ ਚਲ ਜਾਂਦਾ ਸੀ, ਅੰਦਰ ਤੱਕ ਵੀ ਨਹੀਂ ਆਉਂਦਾ ਸੀ ਸਾਡੇ।
ਇਕਵੰਜਾ ਬਵੰਜਾ ਸਾਲ ਹੋ ਗਏ ਸਾਡੇ ਡੈਡੀ ਮੰਮੀ ਨੂੰ ਸਾਨੂੰ ਰਹਿੰਦਿਆਂ ਨੂੰ, ਚਾਲੀ ਸਾਲ ਦੀ ਮੇਰੀ ਉਮਰ ਹੋ ਗਈ, ਕਦੇ ਇੱਦਾਂ ਦੇ ਹਾਲਾਤ ਦੇਖੇ ਹੀ ਨਹੀਂ ਸੀਗੇ ਜਿਹੜੇ ਹੁਣ ਦੇਖਣੇ ਪੈ ਰਹੇ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਬਾਹਰ ਅ, ਪ੍ਰਾ- ਅ, ਪ੍ਰਸ਼ਾਸਨ ਦੀਆਂ ਗੱਡੀਆਂ ਵੀ ਆਈਆਂ ਹੋਈਆਂ, ਸਾਫ਼ ਸਫਾਈ ਵੀ ਚੱਲ ਰਹੀ ਤੁਹਾਡੀ ਸੜਕ ਦੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸ਼ੋਕ ਪੱਪੀ ਭਾਜੀ ਨੂੰ ਕਹਿੰਦੇ ਆ ਵੀ ਜੋ ਸਾਡੀ ਮਦਦ ਹੋ ਸਕਦੀ ਵੱਧ ਤੋਂ ਵੱਧ ਕਰਨ। ਅਸੀਂ ਤਾਂ ਜੀ ਮਾਤਰ ਸਾਥੀ ਬੰਦੇ ਆ ਜੀ, ਮਿਹਨਤ ਮਜ਼ਦੂਰੀ ਕਰਨ ਕਰਕੇ ਖਾਣ ਵਾਲੇ ਆ ਜੀ। ਜੋ ਵੀ ਹੈ ਜੀ, ਉਹੀ ਸਾਡੇ ਵਾਸਤੇ ਦੇਵਤਾ ਨੇ, ਉਹੀ ਰੱਬ ਨੇ, ਉਹੀ ਸਭ ਕੁਛ ਹੈ ਸਾਡੇ ਵਾਸਤੇ ਜੀ।
ਮਿਲੇ ਹੋ ਐਮਐਲਏ ਸਾਹਿਬ ਨੂੰ? ਮਿਲੇ ਹੋ, ਗਈ ਗੱਲ ਕੀਤੀ, ਗੁਹਾਰ ਲਗਾਈ?
ਸ਼ੋਕ ਪੱਪੀ ਦੇ ਬੇਟੇ ਨੂੰ ਮਿਲੇ ਸੀਗੇ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਪਾਪਾ ਨਾਲ ਗੱਲ ਕਰਾਂਗਾ, ਕੋਈ ਨਹੀਂ ਕਰਾਂਗੇ, ਤੁਹਾਨੂੰ ਪਿੱਛੇ ਨਹੀਂ ਛੱਡਦੇ, ਜੋ ਵੀ ਹੋਊਗਾ ਅਸੀਂ ਵੱਧ ਤੋਂ ਵੱਧ ਕਰਾਂਗੇ ਤੁਹਾਡਾ।
ਚਲੋ, ਸਾਨੂੰ ਵੀ ਬਹੁਤ ਦੁੱਖ ਹੈ। ਅਸੀਂ ਵੀ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਤੋਂ ਅਸੀਂ ਗੁਜ਼ਾਰਿਸ਼ ਕਰਾਂਗੇ, ਅ, ਪ੍ਰਾਸ਼ਰ ਸਾਹਿਬ ਐਮਐਲਏ ਨੇ ਇਸ ਸੈਂਟਰਲ ਕਾਂਸਟੀਚੁਐਂਸੀ ਦੇ ਔਰ ਤੁਹਾਡੇ ਇਹ ਵੋਟਰ ਨੇ, ਔਰ ਇੱਕ ਤਰ੍ਹਾਂ ਦੀ ਉਹ ਤੁਹਾਨੂੰ ਰਿਕੁਐਸਟ ਕਰ ਰਹੇ ਨੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਪਿਛਲੇ ਛੇ ਮਹੀਨੇ ਤੋਂ, ਅਸੀਂ ਲਗਾਤਾਰ ਇਸ ਮਿੱਟੀ ਦੇ ਆਕਾਰ ਨੂੰ ਬਦਲ ਕੇ ਅਸੀਂ ਖਿਡੌਣੇ ਬਣਾ ਰਹੇ ਹਾਂ ਜਾਂ ਹੋਰ ਵੀ ਕਈ ਚੀਜ਼ਾਂ, ਅ, ਪ੍ਰਭੂ ਦੀਆਂ ਮੂਰਤੀਆਂ ਬਣਾ ਰਹੇ ਹਾਂ, ਉਹ ਸਾਰਿਆਂ ਦਾ ਨੁਕਸਾਨ ਹੋ ਗਿਆ। ਸੋ ਤੁਹਾਡੇ ਤੱਕ ਅਗਰ ਇਹ ਵੀਡੀਓ ਪਹੁੰਚੇਗੀ, ਜ਼ਰੂਰ ਇਸ ਪਰਿਵਾਰ ਦੀ ਅ, ਤੁਹਾਡੇ ਵੱਲੋਂ ਬਾਂਹ ਫੜੀ ਜਾਵੇ, ਅਸੀਂ ਵੀ ਇਹੀ ਆਸ ਕਰਦੇ ਹਾਂ। ਸੋ ਕੁਦਰਤ ਦੀ ਮਾਰ ਹੈ, ਅ, ਅਗਰ ਨੁਕਸਾਨ ਹੋਇਆ ਤੇ ਪ੍ਰਭੂ ਜ਼ਰੂਰ ਇਸ ਦੀ ਕੋਈ ਨਾ ਕੋਈ ਭਰਪਾਈ ਕਰੇਗਾ, ਕੋਈ ਐਸਾ ਸਿਸਟਮ ਬਣਾਏਗਾ ਵੀ ਇਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਇਹ ਭਰਪਾਈ ਕਰ ਸਕਣ। ਸੋ ਪਰ ਜਿਹੜੀ ਮਾਰ ਹੈ ਉਹ ਇੱਕ ਤਰ੍ਹਾਂ ਦੀ ਮਾਰ ਹੀ ਹੈ। ਗਰੀਬ ਬੰਦੇ ਨੂੰ ਜਦੋਂ ਮਾਰ ਪੈਂਦੀ ਹੈ ਤੇ ਉਹ ਹੋਰ ਜ਼ਿਆਦਾ ਵੱਡੀ ਹੋ ਜਾਂਦੀ ਹੈ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।